ਦੋ ਹਜ਼ਾਰ ਪੰਦਰਾਂ ਮਾਡਲ।
ਪੰਦਰਾਂ।
ਹਾਂਜੀ ਹਾਂ, ਸਨਰੂਫ ਵਾਲਾ ਮਾਡਲ ਹੈ, ਟੌਪ ਐਂਡ ਮਾਡਲ ਹੈ ਵੀਰੇ ਇਹ, ਪੁਸ਼ ਬਟਨ ਸਨਰੂਫ ਵਾਲਾ ਜੀ।
ਅੱਛਾ, ਹਾਂ ਹਾਂ, ਠੀਕ ਹੈ ਜੀ।
ਇੱਕੋ ਰੇਟ ਕਾਰ ਦੇ ਦਾਂਗੇ ਵੀਰੇ ਸਾਢੇ ਚਾਰ ਲੱਖ ਰੁਪਏ ਦੀ। ਦੋ ਹਜ਼ਾਰ ਸੋਲਾਂ ਮਾਡਲ ਹੈ ਵੀਰੇ, ਪੀ ਬੀ ਪੈਂਹਠ ਨੰਬਰ ਹੈ, ਪੇਡ ਨੰਬਰ ਹੈ ਪੈਂਤੀ ਪੈਂਤੀ।
ਹਾਂਜੀ ਹਾਂਜੀ ਹਾਂ, ਓਕੇ।
ਹਾਂਜੀ ਹਾਂ, ਪੀ ਬੀ ਪੈਂਹਠ ਨੰਬਰ, ਪਹਿਲੇ ਓਨਰ ਦੀ ਕਾਰ, ਸੋਲਾਂ ਮਾਡਲ, ਐਸੇ ਰੇਟ ਤੇ ਕਾਰ ਦੇਂਗੇ ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ। ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਵੀਰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ ਕਾਰ ਦੀ।
ਹੂੰ
ਦੋ ਹਜ਼ਾਰ ਸੋਲਾਂ ਮਾਡਲ ਹੈ, ਇੰਟੀਰੀਅਰ ਦੀ ਕਾਰ, ਟੱਚ ਵਾਲਾ ਸਿਸਟਮ ਵਗੈਰਾ, ਅਲੋਏ ਵਗੈਰਾ ਸਾਰੇ ਕੰਪਨੀ ਫਿਟਡ ਹੈ ਵੀਰ। ਇੱਕੋ ਰੇਟ ਕਾਰ ਦੇ ਦਾਂਗੇ ਵੀਰ ਪੰਜ ਲੱਖ ਪਚਾਨਵੇਂ ਹਜ਼ਾਰ।
ਮਤਲਬ ਇਦਾਂ ਦੀਆਂ ਕਾਰਾਂ ਹੈਗੀਆਂ ਬਹੁਤ ਨੇ, ਇੱਕ ਨਹੀਂ ਜਿਹੜੀ ਤੁਹਾਨੂੰ ਚਾਲੀ ਹਜ਼ਾਰ, ਪੰਤਾਲੀ ਹਜ਼ਾਰ, ਪੈਂਤੀ ਹਜ਼ਾਰ, ਪੰਦਰਾਂ ਹਜ਼ਾਰ ਦੇ ਕੇ ਮਿਲ ਜਾਣਗੀਆਂ।
ਹਾਂਜੀ,
ਕੋਈ ਵੀ ਕਾਰ ਲੈਣੀ ਹੈ ਇੱਕ ਵਾਰ ਗੇੜਾ ਮਾਰ ਲਿਓ।
ਦੋ ਹਜ਼ਾਰ ਸੋਲਾਂ ਜੀ ਦੋ ਪੁਆਇੰਟ ਅੱਠ ਆਟੋ, ਰੇਟ ਰੇਟ ਦਾਂਗੇ ਸਾਢੇ ਗਿਆਰਾਂ ਲੱਖ ਰੁਪਏ।
ਰੇਟ ਹਾਂਜੀ, ਐਵਰੇਜ ਇਹਨਾਂ ਦੀ ਵੀ ਖੁੱਲੀ ਆ।
ਹਾਂਜੀ ਹਾਂ,
ਆਪਣੇ ਲਈ ਹੁਣ ਵੈਂਟੋ ਰੱਖੀ ਆ ਥੋੜੇ ਟਾਈਮ ਦੀ।
ਹਾਂਜੀ ਜੀ,
ਤੁਸੀਂ ਮੈਨੂੰ ਲੱਗਦਾ ਕਿਸੇ ਨੇ ਯਕੀਨ ਨਹੀਂ ਕਰਨਾ ਵੀ ਕਾਰ ਨਾ ਪੈਂਤੀ ਦੀ ਐਵਰੇਜ ਦਿੰਦੀ ਹੈ ਵੀ।
ਹਾਂ, ਪੰਦਰਾਂ ਮਾਡਲ।
ਸਵਿਫਟ ਦੇ ਰੇਟ ਦੇ ਵਿੱਚ ਤੁਹਾਨੂੰ Audi Q three, ਠੀਕ ਹੈ, ਵਧੀਆ ਕਾਰ ਆ, ਆਲ ਵੀਲ ਡਰਾਈਵ ਆ, ਚੰਗੀ ਕਾਰ ਅਗਰ ਲੈਣੀ ਹੈ ਤਾਂ ਬਾਈ ਹੋਰਾਂ ਕੋਲੇ ਆ ਜਾਓ। ਤਿੰਨ ਵੈਂਟੋ ਕਾਰਾਂ, ਤਿੰਨ ਹੋਂਡਾ ਸਿਟੀ ਕਾਰਾਂ, ਤਿੰਨ ਐਕਸਯੂਵੀ ਕਾਰਾਂ, ਤੇ ਮਤਲਬ ਗੱਲ ਕਰਾਂ ਵੀ ਸਾਰੀਆਂ ਕਾਰਾਂ ਆਪਣੇ ਲਵੇ ਇਦਾਂ ਦੀਆਂ ਉਰੇ, ਜਿਹਦੇ ਵਿੱਚ ਤਿੰਨ ਤਿੰਨ ਪੰਜ ਪੰਜ ਕਾਰਾਂ ਆਪਣੇ ਲਵੇ ਇੱਕੋ ਕਾਰ ਦੇ ਬ੍ਰਾਂਡ ਦੇ ਵਿੱਚ ਖੜੀਆਂ ਬਾਈ। ਇਹ ਕਾਰਾਂ ਖੜੀਆਂ ਕਿੱਥੇ ਨੇ? ਸਟੀਲ ਡੀਲਸ ਦੇ ਉੱਤੇ, ਮੋਹਾਲੀ ਅਠੱਤਰ ਸੈਕਟਰ ਦੇ ਵਿੱਚ। ਚੰਗੀਆਂ ਕਾਰਾਂ ਲੈਣ ਵਾਸਤੇ ਆਪਣਾ ਪੇਜ ਫੋਲੋ ਕਰ ਲਿਓ। ਅੱਜ ਦਾ ਪਾਰਟ ਹੈ ਦੂਜਾ। ਜੇ ਕਿਸੇ ਨੇ ਚੰਗੀਆਂ ਕਾਰਾਂ ਲੈਣੀਆਂ ਨੇ ਤਾਂ ਇਸ ਵੀਡੀਓ ਨੂੰ ਐਂਡ ਤੱਕ ਦੇਖੋ, ਲੋਨ ਵਗੈਰਾ ਦੀ ਫੈਸਿਲਿਟੀ ਤੁਹਾਨੂੰ ਮਿਲ ਜਾਣੀ ਹੈ ਬਾਈ, ਹਨਾ। ਬਾਈ ਹੋਰੀ ਆਪਣੇ ਨਾਲ ਨੇ ਵੀਰੇ, ਆਪਣਾ ਦੂਜਾ ਪਾਰਟ ਨਾ ਅੱਜ ਆਪਾਂ, ਤੇ ਜਿਹੜੀਆਂ ਕਾਰਾਂ ਨੇ ਆਪਣੇ ਮੈਂ ਦੇਖ ਹੀ ਲੈਣਗੇ ਬਾਈ ਹੋਰੀ ਬਾਈ ਹਨਾ, ਵੈਸੇ ਦੇਖਦੇ ਵੀ ਨੇ ਅੱਗੇ।
ਹਾਂਜੀ ਵੀਰ, ਹਾਂਜੀ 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 ਹਾਂਜੀ।
ਜਿਵੇਂ ਪਿਛਲੇ ਪਾਰਟ 'ਚ ਗੱਲ ਕਰੀਏ, ਪਿਛਲੇ ਪਾਰਟ ਤੋਂ ਅਲਟੋਆਂ ਵੀ, ਹਾਂ
ਛੋਟੀਆਂ ਕਾਰਾਂ ਸੀ, ਇਹ ਚ ਆਪਣੇ ਕੋਲ ਸਡਾਨਸ ਹੋ ਗਈਆਂ ਸਾਰੀਆਂ, ਐਸਯੂਵੀ ਹੋ ਗਿਆ, ਮਿਨੀ ਐਸਯੂਵੀ ਹੋ ਗਿਆ।
ਹਾਂ, ਜਿਵੇਂ ਅਲਟੋਆਂ ਵੀ ਪੰਜ ਪੰਜ ਅਲਟੋਆਂ ਹੋ ਗਈਆਂ, ਹੋਂਡਾ ਸਿਟੀ ਹੋ ਗਿਆ, ਡਿਜ਼ਾਇਰਾਂ ਹੋ ਗਈਆਂ, ਫਿਗੋ, ਮਤਲਬ ਜੋੜੇ ਬਹੁਤ ਨੇ ਆਪਣੇ ਲਈ ਬਾਈ, ਹਨਾ।
ਹਾਂਜੀ, ਫਿਗੋ ਹੋ ਗਈਆਂ ਦੋ, ਆਈ ਟਵੰਟੀ ਹੋ ਗਈਆਂ। ਹਾਂਜੀ
ਤੇ ਹੁਣ ਪਹਿਲੀ ਕਾਰ ਦੀ ਗੱਲ ਕਰ ਲੈਣੇ ਆਪਣੇ ਲਈ, ਇਹ ਕਿਹੜੀ ਹੈਗੀ ਆਪਣੇ?
ਵੀਰ, ਰੈਪਿਡ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਚੰਡੀਗੜ੍ਹ ਨੰਬਰ ਹੈ ਵੀਰ।
ਰੈਪਡ। ਹਾਂਜੀ ਹਾਂ, ਹੂੰ
ਇੱਕੋ ਰੇਟ ਕਾਰ ਦੇ ਦਾਂਗੇ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਵੀਰ।
ਇੱਕ
ਟੌਪ ਵਾਲਾ ਮਾਡਲ ਹੈ, ਅਲੋਏ ਵੀ ਦਾ ਸਾਰਾ ਕੁਝ ਲੱਗਿਆ ਹੈ ਕਾਰ, ਸਾਰੀ ਕਾਰ ਓਰੀਜਨਲ ਹੈ ਵੀਰ।
ਹੂੰ ਹਾਂ ਹਾਂ,
ਇੰਜਨ ਗੇਅਰ ਮੇਜਰ ਐਕਸੀਡੈਂਟ ਦੀ ਆਪਣੀ ਸਾਰੀ ਪੇਪਰਾਂ ਦੀ, ਸਾਰੀ ਕਾਰਾਂ ਦੀ ਆਪਣੀ ਗਾਰੰਟੀ।
ਓਕੇ।
ਹਾਂਜੀ
ਲੈ ਬਾਈ, ਤੇ ਇੱਕ ਗੱਲ ਕਰਾਂ ਵੀ ਰੈਪਡ ਲੈ ਲਈ ਤੁਹਾਨੇ, ਵੈਂਟੋ ਲੈ ਲਈ, ਇਹ ਗੱਲ ਇੱਕੋ ਹੀ ਹੈ, ਬਸ ਬ੍ਰਾਂਡ ਦਾ ਫਰਕ ਹੈ, ਥੋੜੀ ਲੁੱਕ ਦਾ ਫਰਕ ਹੈ।
ਹਾਂਜੀ ਹਾਂ ਹਾਂਜੀ ਹਾਂ, ਫਰਕ ਹੈ। ਹਾਂਜੀ ਹਾਂਜੀ
ਇੰਜਨ ਸੇਮ ਨੇ, ਅੰਦਰੋਂ ਇੰਟੀਰੀਅਰ ਸੇਮ ਆ, ਬਾਹਰੋਂ ਬਾਕੀ ਸਾਰਾ ਕੁਝ ਓਕੇ ਰਿਪੋਰਟ ਆ ਬਈ, ਹਨਾ।
ਹਾਂਜੀ ਹਾਂਜੀ।
ਇਹ ਆ ਗਈ।
ਅੱਗੇ ਆ ਗਈ ਫਿਰ ਦੋ ਹਜ਼ਾਰ ਗਿਆਰਾਂ ਮਾਡਲ ਹਾਈ ਲਾਈਨ।
ਹਾਂਜੀ, ਓਕੇ।
ਹਾਈ ਲਾਈਨ ਵੀਰ ਮਿਲਦੀ ਨਹੀਂ ਹੈਗੀ, ਬਹੁਤ ਘੱਟ ਮਿਲਦੀ ਹੈ।
ਹੂੰ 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 ਹੂੰ
ਟੌਪ ਵਾਲਾ ਮਾਡਲ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਪਹਿਲੇ ਓਨਰ ਦੀ ਕਾਰ ਹੈ।
ਹਾਂਜੀ, ਓਕੇ।
ਹਾਂਜੀ ਹਾਂ, ਵਧੀਆ ਕਾਰ ਹੈ ਐਨ ਪੂਰੀ ਭਾਜੀ। ਇੱਕੋ ਰੇਟ ਕਾਰ ਦੇ ਦਾਂਗੇ ਦੋ ਲੱਖ ਦਸ ਹਜ਼ਾਰ ਰੁਪਏ ਦੀ।
ਹੂੰ
ਅੰਦਰੋਂ ਦੇਖੋ ਭਾਜੀ, ਕਾਰ ਬਹੁਤ ਸੋਹਣੀ ਹੈ ਜੀ। ਪਹਿਲੇ ਓਨਰ ਦੀ ਕਾਰ ਕਿਤੇ ਵੀ ਨਹੀਂ ਮਿਲਦੀ ਵੀਰ, ਦੋ ਹਜ਼ਾਰ ਗਿਆਰਾਂ ਮਾਡਲ।
ਲਓ ਜੀ, ਫਸਟ ਓਨਰ ਦੀ ਕਾਰ, ਗਿਆਰਾਂ model, condition A one, A one condition ਦੇ ਵਿੱਚ ਕਾਰ।
ਹਾਂਜੀ ਹਾਂ, A one condition, white ਰੰਗ ਹੈ ਭਾਜੀ, ਸਾਰੀ ਓਰੀਜਨਲ ਪੇਂਟ ਦੀ ਕਾਰ ਹੈ, ਓਨਲੀ ਬੰਪਰ ਬੰਪਰ ਕਾਰ ਦੀ ਟੱਚਿੰਗ ਹੈ ਜੀ।
ਠੀਕ ਹੈ ਜੀ। ਲਓ ਜੀ ਬਾਈ, ਇਹ ਕਾਰ ਲੈ ਜਾ ਸਕਦੇ ਆ ਬਈ ਮਿੱਤਰੋ ਤੁਸੀਂ, ਠੀਕ ਆ।
ਹਾਂਜੀ, ਤੁਹਾਡੇ ਸਾਹਮਣੇ ਕਾਰ ਸਟੈਂਡਿੰਗ ਖੜੀ ਦੱਸਦੀ ਹੈ ਭਾਜੀ, ਤੁਹਾਡੇ ਸਾਹਮਣੇ ਹੀ ਖੜੀ ਹੈ ਜੀ, ਪਹਿਲੇ ਓਨਰ।
ਹੂੰ ਸਟੈਂਡਿੰਗ ਬਲੈਕ ਲਾਈਟ ਦੇ ਵਿੱਚ ਹਨਾ, ਇਹ ਬਲੈਕ ਵਾਲੀਆਂ ਲਾਈਟਾਂ ਆਉਂਦੀਆਂ ਜਿਹੜੀਆਂ ਟੌਪ ਮਾਡਲ ਹੁੰਦੀਆਂ।
ਹਾਂ ਹਾਂਜੀ ਹਾਂਜੀ
ਹੁਣ ਆਹ ਆ ਗਈ ਇਹ, ਹੁਣ ਇਹ ਉਹ ਨਹੀਂ ਹੈਗੀ ਆਪਣਾ ਟੌਪ ਵਾਲਾ ਮਾਡਲ ਹੈ, ਹਨਾ।
ਹਾਂਜੀ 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 ਹਾਂਜੀ, ਉਹ ਨਹੀਂ ਹੈਗੀ। ਹਾਂਜੀ ਹਾਂ ਹਾਂਜੀ ਹਾਂ। ਇਹ ਆ ਗਿਆ ਭਾਜੀ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਹਾਂਜੀ,
ਇਹ ਦੇ ਦਾਂਗੇ ਵੀਰੇ ਢਾਈ ਲੱਖ ਰੁਪਏ ਦੀ, ਢਾਈ ਲੱਖ ਰੁਪਏ ਦੀ ਜੀ।
ਢਾਈ ਲੱਖ ਰੁਪਏ ਦੇ।
ਕਾਰ ਦੇ ਉੱਪਰ, ਹਾਂਜੀ ਹਾਂ, ਕਾਰ ਦੇ ਉੱਪਰ ਲੱਖ ਡੇਢ ਲੱਖ ਦਾ ਲੋਨ ਵੀ ਕਰਾ ਦਾਂਗੇ।
ਨੰਬਰ ਚੈੱਕ ਕਰੋ, ਹਾਂ, ਇਹ ਵਾਲੇ ਨੰਬਰ ਦੀ ਗੱਲ ਕਰਾਂ, ਚਾਲੀ ਪੰਜਾਹ ਹਜ਼ਾਰ ਦਾ ਨੰਬਰ ਮਿਲਦਾ ਇਹ ਹਨਾ, ਅੱਸੀ ਪਚਵੰਜਾ ਬਹੁਤ ਵਾਲਾ ਗੱਲ ਕਰਾਂ ਵੀ ਹਨਾ।
ਡੇਢ ਪੌਣੇ ਦੋ। ਹਾਂਜੀ ਹਾਂਜੀ ਹਾਂ, ਅੱਸੀ ਪੰਜਾਹ ਬਹੁਤ। ਹਾਂਜੀ ਹਾਂ,
ਜਿਹੜੇ ਬੰਦੇ ਨੂੰ ਇਹ ਨੰਬਰ ਦੇ ਸ਼ੌਕੀਨ ਨੇ ਬਈ ਹਨਾ, ਉਹਨਾਂ ਨੂੰ ਤਾਂ ਪਤਾ ਵੀ ਇਹ ਨੰਬਰ ਹੈ ਕਿੱਦਾਂ ਦਾ ਬਈ ਹਨਾ।
ਹਾਂਜੀ ਹਾਂਜੀ
ਤੇ ਜਿਹੜੇ ਕਹਿਣਗੇ ਵੀ ਇਹ ਪੰਜ ਪੰਜ ਦਸ ਦਸ ਹਜ਼ਾਰ ਦੇ ਨੰਬਰ ਨੇ, ਉਹ ਲੈ ਕੇ ਦਿਖਾ ਦਿਓ ਫਿਰ ਬਈ ਹਨਾ।
ਹਾਂਜੀ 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 ਹਾਂਜੀ।
ਤੇ ਇਹ ਤੁਹਾਨੂੰ ਅੰਦਰੋਂ ਦਿਖਾਦਾ ਮੈਂ ਕਾਰ ਇੱਕ ਵਾਰੀ, ਆਜੋ ਮੈਂ ਤੁਹਾਨੂੰ ਅੰਦਰੋਂ ਕਾਰ ਦਿਖਾਵਾਂ ਬਈ ਹਨਾ। ਅੰਦਰੋਂ ਕਾਰ ਸੋਹਣੀ ਪਈ ਹੈ ਵੀ, ਦੇਖੋ ਨਾਲ ਦੇ ਸੀਟਾਂ ਫੈਬਰਿਕ ਟੱਚ ਸਿਸਟਮ ਲੱਗਿਆ ਹੈ ਤੇ ਵਧੀਆ ਕਾਰ ਆ ਬਈ, ਕਰੋ ਚੈੱਕ ਬਈ, ਹੈ ਨਾ ਕੰਡੀਸ਼ਨ ਦੀ ਚੰਗੀ।
ਟੱਚ ਵਾਲਾ ਸਿਸਟਮ ਲੱਗਿਆ ਵੀਰ, ਹਾਂਜੀ, ਸਾਰਾ ਕੁਝ ਜੀ।
ਤੇ ਜੇ ਕਿਸੇ ਨੇ ਕੋਈ ਕਾਰ ਲੈਣੀ ਹੈ ਇਦਾਂ ਦੀ ਕੋਈ ਵੀ ਤਾਂ ਕਾਰ ਲੈ ਜਾ ਸਕਦਾ। ਮਾਡਲ ਸੀ ਇਹ ਤੇਰਾਂ ਮਾਡਲ।
ਵੀਰ ਦੋ ਹਜ਼ਾਰ ਤੇਰਾਂ ਜੀ। ਹਾਂਜੀ ਹਾਂਜੀ
ਅੱਛਾ, ਲੋਨ ਦੀ ਫੈਸਿਲਿਟੀ ਹੈ ਵੀਰੇ ਜਿਹੜੀ, ਕਿੰਨੇ ਮਾਡਲ ਤੋਂ ਸਟਾਰਟ ਆ ਮਤਲਬ ਇਹ?
ਵੀਰ, ਅੱਜ ਦੀ ਡੇਟ 'ਚ ਭਾਜੀ ਬਾਰਾਂ ਮਾਡਲ ਤੇ ਵੀ ਹੋ ਜਾਂਦਾ, ਪਰ ਉਹ ਇੱਕ ਸਾਲ ਵਾਸਤੇ ਹੀ ਹੁੰਦਾ ਜੀ।
ਓਕੇ,
ਤੇਰਾਂ ਮਾਡਲ ਕਾਰ ਦੇ ਉੱਪਰ ਈਜ਼ੀਲੀ ਲੋਨ ਹੋ ਜਾਂਦਾ ਜੀ, ਦੋ ਸਾਲ ਵਾਸਤੇ ਜਾਂ ਤਿੰਨ ਸਾਲ ਵਾਸਤੇ ਹੋ ਜਾਂਦਾ।
ਹਾਂ ਹਾਂ ਹਾਂ, ਓਕੇ। ਤੇ ਆਹ ਵਾਲੀ ਕਾਰ ਆ ਗਈ, ਕਿਹੜਾ ਮਾਡਲ ਆਪਣੇ ਲਵੇ?
ਇਹ ਆ ਗਈ ਵੀਰ ਦੋ ਹਜ਼ਾਰ ਪੰਦਰਾਂ ਮਾਡਲ, ਆਟੋਮੈਟਿਕ ਹੈ ਵੀਰ, ਆਟੋਮੈਟਿਕ ਦੋ ਹਜ਼ਾਰ ਪੰਦਰਾਂ ਮਾਡਲ ਹੈ, ਆਟੋਮੈਟਿਕ ਹੈ, ਪਹਿਲੇ ਓਨਰ ਦੀ ਕਾਰ ਹੈ ਵੀਰ।
ਹਾਂਜੀ ਹਾਂਜੀ ਹਾਂਜੀ, ਓਕੇ, ਆਟੋ। ਹਾਂਜੀ, ਹੂੰ ਹੂੰ,
ਕਾਰ ਬਹੁਤ ਸਾਰੀ ਓਰੀਜਨਲ ਕਾਰ ਹੈ, ਓਰੀਜਨਲ ਪੇਂਟ ਦੀ ਕਾਰ ਹੈ।
ਓਕੇ ਜੀ।
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਚਾਰ ਪੰਦਰਾਂ ਦੇ ਵਿੱਚ ਬਈ। ਆਜੋ ਮੈਂ ਤੁਹਾਨੂੰ ਅੰਦਰੋਂ ਦਿਖਾਵਾਂ ਕਾਰ।
ਹਾਂਜੀ ਹਾਂਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਨਵੀਂ ਸ਼ੇਪ ਵਾਲੀ ਹੈ ਭਾਜੀ, ਇਹ ਪ੍ਰੋਜੈਕਟਰ ਲਾਈਟਾਂ ਵਾਲੀ ਹੈ ਜੀ।
ਹੂੰ ਆਜੋ, ਆਟੋਮੈਟਿਕ ਦੇ ਵਿੱਚ ਇੱਕ ਇਹ ਕਾਰਾਂ ਇਕਲੌਤੀਆਂ ਇਦਾਂ ਦੀ ਕਾਰਾਂ ਵੀ ਇਹਨਾਂ ਦੀ ਗੇਅਰ ਸ਼ਿਫਟਿੰਗ ਦਾ ਨਹੀਂ ਪਤਾ ਲੱਗਦਾ।
ਪਤਾ ਹਾਂਜੀ, ਇਹ ਡੀ ਐਸ ਜੀ ਆਉਂਦੀ ਆ ਭਾਜੀ, ਵਧੀਆ ਸਭ ਤੋਂ ਇਹ ਏ ਟੀ ਹੈ, ਸੀ ਵੀ ਟੀ ਟੈਕਨੋਲੋਜੀ ਨਹੀਂ, ਡੀ ਐਸ ਜੀ ਟੈਕਨੋਲੋਜੀ ਆਉਂਦੀ ਹੈ।
ਹਾਂ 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 ਹਾਂ।
ਹਾਂਜੀ ਹਾਂ,
ਤੇ ਬਈ ਬਾਕੀ ਸਾਰੀ ਕਾਰ ਦਾ ਪਤਾ ਲੱਗਦਾ ਵੀ ਗੇਅਰ ਪੈ ਗਿਆ, ਪਰ ਇਹਨਾਂ ਦਾ ਨਹੀਂ ਪਤਾ ਲੱਗਦਾ।
ਬਿਲਕੁਲ ਵੀ ਹਾਂ ਵੀ ਹਾਂਜੀ ਹਾਂ, ਬਿਲਕੁਲ ਜੰਕ ਵਗੈਰਾ ਇਹਨਾਂ ਦਾ ਨਹੀਂ ਪਤਾ ਲੱਗਦਾ।
ਠੀਕ ਹੈ ਬਈ।
ਹਾਂਜੀ
ਇੱਕ ਆਪਾਂ ਕਹਿੰਦੇ ਲਾਈਕ ਜਿਵੇਂ ਸਕੂਟਰੀ ਹੈ ਇਹ ਕਾਰ ਵੀ ਰੇਸ ਦਿੱਤੀ ਤੇ ਕਾਰ ਲਈ।
ਹਾਂਜੀ, ਬਾਕੀ ਬਹੁਤ ਹੈਵੀ ਕਾਰਾਂ ਨੇ ਵੀਰ, ਵਧੀਆ ਸੇਫਟੀ ਪੱਖੋਂ ਬਹੁਤ ਵਧੀਆ ਕਾਰ।
ਮਾਡਲ ਦੋ ਹਜ਼ਾਰ ਪੰਦਰਾਂ ਮਾਡਲ, ਨਵੀਂ ਸ਼ੇਪ ਹੈ ਇਹ, ਠੀਕ ਹੈ।
ਪੰਦਰਾਂ ਵੀਰ, ਓਨਰ ਪਹਿਲਾਂ ਜੀ। ਹਾਂਜੀ ਹਾਂਜੀ
ਤੇ ਸਟੀਅਰਿੰਗ ਚੇਂਜ ਆ ਗਿਆ ਬਈ, ਬਹੁਤ ਕੁਝ ਚੇਂਜ ਆ ਇਸ ਕਾਰ ਦੇ ਵਿੱਚ।
ਹਾਂਜੀ ਹਾਂ, ਪ੍ਰੋਜੈਕਟਰ ਲਾਈਟਾਂ ਆ ਗਈਆਂ ਜੀ ਦੂਜੀਆਂ ਹੈਲੋਜਨ ਵਾਲੀਆਂ ਲੱਗੀਆਂ।
ਠੀਕ ਹੈ ਜੀ, ਲਓ ਵੀ ਚੈੱਕ ਕਰ ਲਓ ਬਈ।
ਟਾਇਰ ਇਹ ਵੀ ਟੌਪ ਵਾਲਾ ਮਾਡਲ ਹੈ ਵੀਰ, ਹਾਈ।
ਹਾਂ, ਅੱਛਾ, ਇਹਦਾ ਪ੍ਰਾਈਸ ਕਿੰਨਾ ਕਰਦਾ?
ਇਹਦਾ ਵੀ ਹੈਗਾ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ। ਕਾਰ ਦੇ ਉੱਪਰ ਤਿੰਨ ਸਾਢੇ ਤਿੰਨ ਲੱਖ ਰੁਪਏ ਦਾ ਲੋਨ ਵੀ ਕਰਾ ਦਾਂਗੇ, ਕਿਉਂਕਿ ਭਾਜੀ ਪੰਦਰਾਂ ਮਾਡਲ ਕਾਰ ਹੈ ਜੀ।
ਚਾਰ ਲੱਖ। ਹੂੰ ਲਓ ਜੀ, ਹੁਣ ਇਹ ਕਾਰਾਂ ਜਿਨ੍ਹਾਂ ਨੇ ਲੈਣੀ ਹੈ, ਐਵਰੇਜ ਇਹਨਾਂ ਦੀ ਵੀ ਖੁੱਲੀ ਆ।
ਹਾਂਜੀ ਹਾਂ,
ਆਪਣੇ ਲਈ ਹੁਣ ਵੈਂਟੋ ਰੱਖੀ ਆ ਥੋੜੇ ਟਾਈਮ ਦੀ।
ਹਾਂਜੀ ਜੀ,
ਤੁਸੀਂ ਮੈਨੂੰ ਲੱਗਦਾ ਕਿਸੇ ਨੇ ਯਕੀਨ ਨਹੀਂ ਕਰਨਾ ਵੀ ਕਾਰ ਨਾ ਪੈਂਤੀ ਦੀ ਐਵਰੇਜ ਦਿੰਦੀ ਹੈ ਵੀਰੇ
ਹਾਂਜੀ ਵੀਰ, ਹਾਂਜੀ, ਬਹੁਤ ਐਵਰੇਜ ਹੈ ਵੀਰ, ਛੱਬੀ ਛੱਬੀ ਸਤਾਈ ਸਤਾਈ ਦੀ ਐਵਰੇਜ ਇਹਨਾਂ ਦੀ ਕਾਰਾਂ ਦੀ ਆਰਾਮ ਨਾਲ ਹੈਗੀ ਹੈ ਜੀ।
ਨਾਰਮਲ ਸਿਟੀ ਦੇ ਵਿੱਚ।
ਹਾਂਜੀ ਹਾਂਜੀ
ਮੈਂ ਉਹਨਾਂ ਸ਼ਿਮਲੇ ਵੀ ਜਾ ਕੇ ਆਇਆ ਵੀਰੇ ਹਨਾ, ਮੈਂ ਗੱਲ ਕਰਾਂ ਪੈਂਤੀ ਦੀ ਐਵਰੇਜ, ਤੁਸੀਂ ਯਕੀਨ ਨਹੀਂ ਕਰਨਾ, ਤੁਹਾਨੂੰ ਮੀਟਰ ਤੇ ਦਿਖਾ ਦੂੰਗਾ ਇਹ ਵੀਰੇ।
ਹਾਂਜੀ, ਅੱਛਾ ਠੀਕ ਹੈ। ਇਹ ਆ ਗਈ ਵੀਰ ਹੋਂਡਾ ਸਿਟੀ ਡੀਜ਼ਲ ਦੇ ਵਿੱਚ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਵਧੀਆ ਕਾਰ ਹੈ ਵੀਰ, ਟਾਇਰ ਆਫਟਰ ਮਾਰਕੀਟ ਲੱਗੇ ਹੋਏ ਕਾਰ ਨੂੰ, ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ ਗਾਰੰਟੀ ਹੈ ਵੀਰ ਕਾਰ ਦੀ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਓਕੇ,
ਇੱਕੋ ਰੈਡ ਕਾਰ ਡੀਜ਼ਲ ਦੇ ਵਿੱਚ ਵੀਰ, ਇਹਦੀ ਐਵਰੇਜ ਬਹੁਤ ਹੈ, ਛੱਬੀ ਸਤਾਈ ਦੀ ਐਵਰੇਜ ਹੈ ਹੋਂਡਾ ਸਿਟੀ ਡੀਜ਼ਲ ਦੇ ਵਿੱਚ।
ਹਾਂਜੀ, ਓਕੇ ਜੀ।
ਕਾਰ ਇੱਕ ਕਰੋੜ ਦੇ ਦਾਂਗੇ ਵੀਰ ਆਪਾਂ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ, ਚੌਦਾਂ ਮਾਡਲ।
ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਲੈ ਵੀ ਬਈ ਮਿੱਤਰੋ, ਚੌਦਾਂ ਮਾਡਲ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਤੁਹਾਨੂੰ ਇਹ ਕਾਰ ਜਿਹੜੀ ਮਿਲ ਜਾਣੀ ਆ। ਲੈਣੀ ਅਗਰ ਕਾਰ ਤਾਂ ਛੇਤੀ ਗੇੜਾ ਮਾਰ ਲਓ। ਤੇ ਅਗਲੀ ਕਾਰ ਆ ਗਈ ਆਪਣੇ ਲਈ ਬਈ, ਆਹ ਆ ਗਈ ਗ੍ਰੇ ਕਲਰ ਦੇ ਵਿੱਚ।
ਹਾਂਜੀ ਹਾਂ, ਇਹ ਹੈਗਾ ਵੀਰ ਦੋ ਹਜ਼ਾਰ ਪੰਦਰਾਂ ਮਾਡਲ।
ਇਹ ਕਿਹੜਾ ਮਾਡਲ ਹੈ ਵੀਰੇ? ਪੰਦਰਾਂ।
ਹਾਂਜੀ ਹਾਂ, ਸਨਰੂਫ ਵਾਲਾ ਮਾਡਲ ਹੈ, ਟੌਪ ਐਂਡ ਮਾਡਲ ਹੈ ਵੀਰ ਇਹ, ਪੁਸ਼ ਬਟਨ ਸਨਰੂਫ ਵਾਲਾ ਜੀ।
ਅੱਛਾ, ਹਾਂ ਹਾਂ, ਠੀਕ ਹੈ ਜੀ।
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਸਾਢੇ ਚਾਰ ਲੱਖ ਰੁਪਏ ਦੀ ਜੀ। ਪੰਦਰਾਂ ਮਾਡਲ ਡੀਜ਼ਲ ਦੇ ਵਿੱਚ, ਪਹਿਲੇ ਓਨਰ ਦੀ ਕਾਰ ਹੈ ਵੀਰ, ਅੱਸੀ ਹਜ਼ਾਰ ਚੱਲੀ ਹੋਈ ਕਾਰ, ਇੰਜਨ ਗੇਅਰ ਦੀ ਬਹੁਤ ਸੋਹਣੀ ਹੈ ਕਾਰ।
ਚਾਰ ਲੱਖ ਪੰਜਾਹ ਹਜ਼ਾਰ ਦਾ। ਹਾਂਜੀ ਹਾਂਜੀ ਹਾਂਜੀ, ਓਕੇ।
ਹਾਂਜੀ ਹਾਂ, ਬਾਕੀ ਕੱਲ ਹੀ ਆਈ ਹੈ ਕਾਰ ਵੀਰ, ਰਬਿੰਗ ਪੋਲਿਸ਼ਿੰਗ ਵਗੈਰਾ ਇਹ ਕਾਰ ਜੋ ਬੰਪਰਾਂ ਦੀ ਟੱਚਿੰਗ ਹੈ, ਕਰਾ ਕੇ ਦਵਾਂਗੇ ਜੀ।
ਇਹ ਸਾਰਾ ਕੁਝ ਹੋ ਜੂ ਬਾਈ, ਇਹ ਤਾਂ ਛੋਟੀਆਂ ਚੀਜ਼ਾਂ ਨੇ ਬਾਈ।
ਹਾਂਜੀ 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 ਹਾਂ।
ਤੇ ਜਿਹੜੀ ਮੇਨ ਗੱਲ ਇੰਜਣ ਦੀ, ਇੰਜਣ ਓਕੇ ਹੈ।
ਮੇਨ ਇੰਜਨ ਗੇਅਰ ਦੇ ਪੇਪਰ ਦੀ। ਹਾਂਜੀ, ਪਹਿਲੇ ਓਨਰ ਦੀ ਕਾਰ ਹੈ ਵੀਰੇ।
ਹਾਂਜੀ ਹਾਂਜੀ।
ਹਾਂਜੀ, ਤਿੰਨੇ ਹੋਂਡਾ ਸਿਟੀਆਂ ਤਿੰਨੇ ਪਹਿਲੇ ਓਨਰ ਦੀਆਂ ਨੇ ਵੀਰੇ।
ਤੇ ਅਗਲੀ,
ਆ ਸਾਰੀਆਂ ਆਲਮੋਸਟ ਵੈਂਟੋ ਤੋਂ ਲੈ ਕੇ ਸਕੋਡਾ ਤੋਂ ਲੈ ਕੇ ਸਾਰੀਆਂ ਕਾਰਾਂ ਆਪਣੀਆਂ ਪਹਿਲੇ ਓਨਰ ਹੀ ਨੇ।
ਹਾਂਜੀ, ਹੂੰ ਹੂੰ ਕਲਰ ਦੀ ਗੱਲ ਕਰਾਂ, ਕਲਰ ਵੀ ਸਾਰੇ ਆਪਾਂ ਨੂੰ ਮਿਲ ਜੂਗੇ, ਜਿਹੜਾ ਮਰਜ਼ੀ ਲੈ ਲਓ।
ਸਾਰੇ ਅਵੇਲੇਬਲ, ਵਾਈਟ, ਸਿਲਵਰ, ਗ੍ਰੇ, ਸਡਾਨ ਦੇ ਵਿੱਚ।
ਆ ਆ ਗਈ, ਹਾਂਜੀ, ਸੋਲਾਂ,
ਹਾਂਜੀ ਹਾਂਜੀ, ਸਿਲਵਰ ਜੀ। ਇਹ ਆ ਗਈ ਵੀਰ ਦੋ ਹਜ਼ਾਰ ਸੋਲਾਂ ਮਾਡਲ, ਦੋ ਹਜ਼ਾਰ ਸੋਲਾਂ ਮਾਡਲ ਹੈ ਵੀਰ, ਪੀ ਬੀ ਪੈਂਹਠ ਨੰਬਰ ਹੈ, ਪੇਡ ਨੰਬਰ ਹੈ ਪੈਂਤੀ ਪੈਂਤੀ।
ਹਾਂਜੀ ਹਾਂਜੀ ਹਾਂ, ਓਕੇ।
ਹਾਂਜੀ ਹਾਂ, ਪੀ ਬੀ ਪੈਂਹਠ ਨੰਬਰ, ਪਹਿਲੇ ਓਨਰ ਦੀ ਕਾਰ, ਸੋਲਾਂ ਮਾਡਲ, ਐਸੇ ਰੇਟ ਤੇ ਕਾਰ ਦੇਵਾਂਗੇ ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ। ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰ।
ਚਾਰ ਪਚਾਨਵੇਂ ਚ ਸੋਲਾਂ ਮਾਡਲ।
ਸਾਢੇ ਚਾਰ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ। ਹਾਂਜੀ, ਸੋਲਾਂ ਮਾਡਲ।
ਲੈ ਵੀ ਬਾਈ, ਇਹ ਕਾਰ ਲਿਜਾ ਸਕਦੇ ਹੋ ਬਾਈ, ਮੋਹਾਲੀ ਦਾ ਨੰਬਰ।
ਹੂੰ ਟੌਪ ਵਾਲਾ ਟੌਪ ਵਾਲਾ ਮਾਡਲ ਹੈ ਵੀਰ, ਵੀ ਵੇਰੀ ਵੇਰੀਐਂਟ ਹੈ, ਵਧੀਆ ਕਾਰ ਹੈ ਜੀ।
ਹੂੰ
ਅੱਗੇ ਆ ਗਈ ਵੀਰ ਕਰੇਟਾ ਜੀ।
ਆ ਆ ਗਈ ਛਿਹੱਤਰ ਅਠੱਤਰ ਨੰਬਰ ਦੀ ਕਰੇਟਾ ਕਾਰ ਆ ਗਈ।
ਹਾਂਜੀ
ਮਾਰਕੀਟ 'ਚੋਂ ਬਹੁਤ ਥੋੜੀ ਮਿਲਦੀ ਹੈ ਕਾਰ।
ਹਾਂਜੀ ਹਾਂ
ਤੇ ਮੇਨ ਗੱਲ ਕਰੀਏ ਚੰਗੀ ਕਾਰ ਦੀ, ਉਹ ਤਾਂ
ਵੀਰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ ਕਾਰ ਦੀ।
ਹੂੰ
ਦੋ ਹਜ਼ਾਰ ਸੋਲਾਂ ਮਾਡਲ ਹੈ, ਇੰਟੀਰੀਅਰ ਦੀ ਕਾਰ, ਟੱਚ ਵਾਲਾ ਸਿਸਟਮ ਵਗੈਰਾ, ਅਲੋਏ ਵਗੈਰਾ ਸਾਰੇ ਕੰਪਨੀ ਫਿਟਡ ਹੈ ਵੀਰ। ਇੱਕੋ ਰੇਟ ਕਾਰ ਦੇ ਦਾਂਗੇ ਵੀਰ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਜੀ।
ਪੰਜ ਲੱਖ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਚ।
ਪਚਾਨਵੇਂ ਹੈਰਾਨ ਜੀ ਹਾਂ, ਮਾਰਕੀਟ 'ਚ ਵੀਰ ਕਿਤੇ ਵੀ ਨਹੀਂ ਮਿਲ ਸਕਦੇ ਜੀ।
ਲੈ ਵੀ, ਹਾਂ, ਆ ਜਾਓ, ਅੱਜ ਤੁਹਾਨੂੰ ਅੰਦਰੋਂ ਚੈੱਕ ਕਰ ਲਓ ਬਈ। ਅੰਦਰ ਅੰਦਰ ਕਾਰ ਨਾ ਫੀਲ, ਆਪਾਂ ਗੱਲ ਕਰੀਏ ਖੁੱਲੀ ਡੁੱਲੀ ਕਾਰ ਆ ਇਹ ਬਈ, ਹਨਾ?
ਹਾਂਜੀ ਹਾਂ, ਸਪੇਸ਼ੀਅਸ ਹੈ ਜੀ
ਹੂੰ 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 ਇਹ ਕਾਰ ਲਿਜਾ ਸਕਦੇ ਹੋ ਬਈ, ਅਗਰ ਕਿਸੇ ਨੇ ਕਾਰ ਲੈਣੀ ਆ ਤਾਂ ਸਟੀਲ ਡੀਲਜ਼ ਮੋਹਾਲੀ ਸੈਕਟਰ ਅਠੱਤਰ ਦੇ ਵਿੱਚ ਆਉਣਾ ਤੁਹਾਨੇ। ਬਾਰੀ ਬਾਰੀ ਐਡਰੈਸ ਤੁਹਾਨੂੰ ਤਾਂ ਦੱਸ ਰਿਹਾ ਬਈ ਕਿ ਪਤਾ ਲੱਗਦਾ ਰਹੇ।
ਕਾਰ ਦੇ ਉੱਪਰ ਪੰਜ ਸਾਢੇ ਪੰਜ ਦਾ ਲੋਨ ਵੀ ਕਰਾ ਦਾਂਗੇ ਵੀਰ ਕਾਰ ਦੇ। ਹਾਂਜੀ ਹਾਂ,
ਅੱਛਾ, ਵੀ ਗੱਲ ਕਰਾਂ ਵੀ ਲੱਖ ਦੇਣਾ ਬਸ।
ਲੱਖ ਵੀ ਨਹੀਂ ਭਾਜੀ, ਕੁਛ ਕਹਿੰਦੇ ਸੀ ਨਾ ਵੀ ਚਾਲੀ ਚਾਲੀ ਪੰਤਾਲੀ, ਹੋਂਡਾ ਸਿਟੀ ਭਾਜੀ ਚਾਲੀ ਪੰਤਾਲੀ ਹਜ਼ਾਰ ਦੇ ਕੇ, ਇਹ ਵੀ ਚਾਲੀ ਪੰਤਾਲੀ ਹਜ਼ਾਰ ਰੁਪਏ ਦੇ ਕੇ ਕਾਰ ਆਪਾਂ ਲੋਨ ਕਰਾ ਦਾਂਗੇ ਜੀ।
ਸਾਡੇ ਲਵੇ ਇਦਾਂ ਦੀਆਂ ਕਾਰਾਂ ਹੈਗੀਆਂ ਬਹੁਤ ਨੇ, ਇੱਕ ਨਹੀਂ ਜਿਹੜੀ ਤੁਹਾਨੂੰ ਚਾਲੀ ਹਜ਼ਾਰ, ਪੰਤਾਲੀ ਹਜ਼ਾਰ, ਪੈਂਤੀ ਹਜ਼ਾਰ, ਪੰਦਰਾਂ ਹਜ਼ਾਰ ਦੇ ਕੇ ਮਿਲ ਜਾਣਗੀਆਂ। ਕੋਈ ਵੀ ਕਾਰ ਲੈਣੀ ਹੈ ਇੱਕ ਵਾਰ ਗੇੜਾ ਮਾਰ ਲਿਓ।
ਹਾਂਜੀ ਹਾਂਜੀ
ਤੇ ਆ ਆ ਗਈ ਐਕਸ ਯੂ ਵੀ ਪੰਜ ਸੌ ਆਪਣੇ ਲਵੇ।
ਹਾਂਜੀ ਹਾਂਜੀ ਇਹ ਆ ਗਈ ਵੀਰ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਟਾਇਰ ਲੋਏ ਆਫਟਰ ਮਾਰਕੀਟ ਲੱਗੇ ਹੋਏ, ਟੌਪ ਐਂਡ ਮਾਡਲ ਹੈ ਡਬਲਯੂ ਅੱਠ।
ਹਾਂਜੀ ਹਾਂਜੀ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਜੀ।
ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਇਹ ਕਾਰ ਲੈ ਜਾਓ ਬਾਈ ਮਿੱਤਰੋ, ਠੀਕ ਹੈ।
ਪਚਾਨਵੇਂ, ਹਾਂਜੀ ਹਾਂਜੀ,
ਕਾਰ ਚੈੱਕ ਕਰ ਲਓ, ਸੱਤ ਸੀਟਰ ਕਾਰ, ਪਚਾਨਵੇਂ ਹਜ਼ਾਰ ਦੇ ਕੇ ਕਾਰ ਮਿਲ ਜਾਣੀ ਤੁਹਾਨੂੰ, ਠੀਕ ਹੈ।
ਤਿੰਨ ਲੱਖ ਰੁਪਏ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ ਜੀ। ਹਾਂਜੀ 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 ਅਨੋਵਾ ਜੀ।
ਤੇ ਅਗਲੀ ਆ ਗਈ ਆਪਣੇ ਲਵੇ ਇਨੋਵਾ। ਇਨੋਵਾ ਦੋ ਖੜੀਆਂ ਆਪਣੇ ਲਵੇ, ਇੱਕ ਕ੍ਰਿਸਟਾ ਜਿਹੜੀ ਇੱਕ ਨਾਰਮਲ ਆਉਂਦੀ ਆ ਆਪਣੀ, ਹਨਾ ਇਹ।
ਹਾਂਜੀ, ਇੱਕ ਕ੍ਰਿਸਟਾ ਹੈ ਜੀ, ਇੱਕ ਤੇਰਾਂ ਮਾਡਲ ਹੈ। ਹਾਂਜੀ ਹਾਂਜੀ ਇਹ ਆ ਗਈ ਵੀਰ ਤੇਰਾਂ, ਰਜਿਸਟਰਡ ਸੋਲਾਂ ਜੀ, ਟਾਇਰ ਲਾਏ ਲੱਗੇ ਹੋਏ, ਜੀ ਫੋਰ ਮਾਡਲ ਹੈ ਭਾਜੀ, ਵਧੀਆ ਸ਼ੀਟ ਕਵਰ ਲੱਗੇ ਹੋਏ ਹੈ।
ਹਾਂਜੀ ਹਾਂਜੀ, ਓਕੇ ਜੀ,
ਕਾਰ ਦੇ ਦਾਂਗੇ ਵੀਰ ਇੱਕੋ ਰੇਟ ਸਾਢੇ ਚਾਰ ਲੱਖ ਰੁਪਏ ਦੀ ਜੀ।
ਸਾਢੇ ਚਾਰ ਲੱਖ ਰੁਪਈਏ ਦੀ,
ਕਾਰ ਦੇ ਉੱਪਰ ਚਾਰ ਚੂਰ ਲੱਖ ਦੇ ਆਸ-ਪਾਸ ਲੋਨ ਵੀ ਕਰਾ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂ, ਸੱਤ ਸੀਟਰ ਕਾਰ ਹੈ।
ਲਓ ਬਈ, ਇਹ ਕਾਰ ਲਿਆ ਸਕਦੇ, ਠੀਕ ਹੈ।
ਅੱਗੇ ਆ ਗਈ ਭਾਜੀ ਕ੍ਰਿਸਟਾ ਜੀ, ਦੋ ਹਜ਼ਾਰ ਸੋਲਾਂ ਮਾਡਲ, ਜੀ ਦੋ ਪੁਆਇੰਟ ਅੱਠ ਆਟੋ।
ਹਾਂਜੀ, ਇਹ ਹੂੰ ਹੂੰ ਠੀਕ ਹੈ। ਆ ਜਾਓ, ਅੰਦਰੋਂ ਦਿਖਾ ਦੀ ਤੁਹਾਨੂੰ, ਅੰਦਰੋਂ ਕਾਰ ਦੀ ਸੈਰ ਕਰਾਏ।
ਹਾਂਜੀ ਹਾਂ, ਹਾਂਜੀ,
ਇਹ ਕਾਰ ਇਦਾਂ ਦੀ ਆ ਜਿਹਦੇ ਵਿੱਚ ਫੋਰਚੂਨਰ ਤੋਂ ਕਿਤੇ ਜ਼ਿਆਦਾ ਕੰਫਰਟ ਹੈ।
ਕੰਫਰਟੇਬਲ ਹੈ। ਹਾਂਜੀ
ਇਹ ਇਹ ਇੱਕ ਇਕਲੌਤੀ ਇਦਾਂ ਦੀ ਕਾਰ ਆ ਬਈ, ਹਨਾ, ਕਿਉਂਕਿ ਸਾਰੇ ਮੰਤਰੀ ਸੰਤਰੀ ਸਾਰਿਆਂ ਲਵੇ ਇਹੀ ਕਾਰ ਹੁੰਦੀ ਆ, ਕਿਉਂਕਿ ਇਹਦੇ 'ਚ ਲੰਬਾ ਸਫ਼ਰ ਜਿੱਥੇ ਮਰਜ਼ੀ, ਚਾਹੇ ਲੇਹ ਕੱਢ ਦੋ, ਚਾਹੇ ਤੇ ਲਦਾਖ ਕੱਢ ਦੋ, ਇਹ 'ਚ ਤੁਹਾਡੀਆਂ ਲੱਤਾਂ ਨਹੀਂ ਦੁਖਦੀਆਂ ਕਾਰ ਦੇ ਵਿੱਚ ਬਈ, ਹਨਾ।
ਹਾਂਜੀ
ਤੇ ਵਧੀਆ ਕਾਰ ਆ ਬਈ, ਜੇ ਕਿਸੇ ਨੇ ਕਾਰ ਲਿਜਾਣੀ ਆ, ਇਹ ਕਾਰ ਤੁਸੀਂ ਲਿਜਾ ਸਕਦੇ ਹੋਗੇ।
ਮਾਡਲ ਸੀ ਦੋ ਹਜ਼ਾਰ, ਰੇਟ?
ਦੋ ਹਜ਼ਾਰ ਸੋਲਾਂ G ਦੋ ਪੁਆਇੰਟ ਅੱਠ ਆਟੋ, ਰੇਟ ਦੇ ਦਾਂਗੇ ਸਾਢੇ ਗਿਆਰਾਂ ਲੱਖ ਰੁਪਏ ਦੀ।
ਹਾਂਜੀ,
ਕਾਰ ਦੇ ਉੱਪਰ ਸਾਢੇ ਨੌ ਦਸ ਦਾ ਲੋਨ ਵੀ ਕਰਾ ਦਾਂਗੇ।
ਸਾਢੇ ਗਿਆਰਾਂ ਲੱਖ। ਠੀਕ ਆ। ਆ ਆ ਗਈ ਲਾਸਟ ਕਾਰ Q three, ਇਹ ਹੁੰਦੀ ਆ ਆਲ ਵੀਲ ਡਰਾਈਵ ਤੇ ਇਹਨੂੰ ਫੋਰ ਬਾਈ ਫੋਰ ਤੁਸੀਂ ਕਹਿ ਸਕਦੇ ਆ ਬਈ, ਹਨਾ?
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਕਹਿ ਸਕਦੇ ਹਾਂਜੀ। ਫੋਰ ਪੈਨੋਰਾਮਿਕ ਸਨਰੂਫ ਹੈ ਜੀ, ਟੌਪ ਐਂਡ ਮਾਡਲ ਹੈ, ਆਟੋਮੈਟਿਕ ਹੈ ਵੀ ਤੇ ਕਾਰ।
ਹਾਂ, ਠੀਕ ਹੈ। ਵੱਡਾ ਸਨਰੂਫ, ਅੰਦਰੋਂ ਦਿਖਾ ਦਈਏ ਬਈ ਇੱਕ ਵਾਰ, ਹਨਾ?
ਹਾਂਜੀ ਹਾਂ
ਤੇ ਚੈੱਕ ਕਰ ਲਓ ਬਈ ਕਾਰ, ਕਾਰ ਹੈਗੀ ਆ ਬਹੁਤ ਸੋਹਣੀ ਸੋਹਣੀ ਕਾਰ, ਵਧੀਆ ਕਾਰ। ਚੰਗੇ ਇੰਜਣ ਗੇਅਰ ਵਾਲੀ ਕਾਰ ਲੈਣੀ ਹੈ ਤਾਂ ਆਹ ਕਾਰ ਲੈ ਜਾ ਸਕਦੇ। ਜਿਹੜਾ ਰੇਟ ਤੁਹਾਨੂੰ ਆਹ ਕਾਰ ਦਾ ਮਿਲ ਗਿਆ, ਮਹਾ ਯਾਰ ਹੋਰ ਪਾਸੋਂ ਜਮੀ ਨਹੀਂ ਮਿਲਣਾ ਕਾਰ ਦਾ ਰੇਟ, ਐਸਾ ਰੇਟ ਹੈ ਕਾਰ ਦਾ।
ਹਾਂਜੀ, ਬਹੁਤ ਸਸਤੀ ਦੇ ਦਾਂਗੇ ਇਸ ਵਾਰੀ ਕਾਰ ਜੀ ਆਪਾਂ ਜੀ, ਬਹੁਤ ਹੀ ਸਸਤੀ ਦੇ ਦਾਂਗੇ ਜੀ ਕਾਰ, ਹੋਰ ਵੀ ਲੈਸ ਕਰ ਦਾਂਗੇ।
ਹਾਂਜੀ, ਅੱਛਾ ਅੱਛਾ ਇਹ ਮਾਡਲ ਦੋ ਹਜ਼ਾਰ ਚੌਦਾਂ, ਰੇਟ ਕਾਰ ਦਾ?
ਹਾਂਜੀ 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 ਵੀਰ ਰੇਟ ਦੇ ਦਾਂਗੇ ਜੀ ਦੋ ਹਜ਼ਾਰ ਚੌਦਾਂ ਰਜਿਸਟਰਡ ਪੰਦਰਾਂ ਜੀ, ਪੰਦਰਾਂ ਮਾਡਲ ਆਟੋਮੈਟਿਕ, ਇੱਕੋ ਰੇਟ ਕਾਰ ਦੇ ਦਾਂਗੇ ਵੀਰ ਛੇ ਲੱਖ ਪੰਤਾਲੀ ਹਜ਼ਾਰ ਰੁਪਏ ਦੀ, ਪੰਦਰਾਂ ਮਾਡਲ।
ਹਾਂ, ਸਵਿਫਟ ਦੇ ਰੇਟ ਦੇ ਵਿੱਚ ਤੁਹਾਨੂੰ Audi Q three, ਠੀਕ ਹੈ, ਵਧੀਆ ਕਾਰ ਆ, ਆਲ ਵੀਲ ਡਰਾਈਵ ਆ, ਚੰਗੀ ਕਾਰ ਅਗਰ ਲੈਣੀ ਹੈ ਤਾਂ ਬਾਈ ਹੋਰਾਂ ਕੋਲੇ ਆ ਜਾਓ। ਤੇ ਹੋਰ ਬਹੁਤ ਕਾਰਾਂ ਵੀ, ਇੱਧਰ ਵੀ ਕਾਰਾਂ, ਉੱਧਰ ਵੀ ਕਾਰਾਂ, ਮਤਲਬ ਗੱਲ ਕਰਾਂ ਪੰਜਾਹ ਸੱਠ ਕਾਰਾਂ ਇਸ ਟਾਈਮ ਆਪਣੇ ਲਵੇ ਹੈਗੀਆਂ।
ਹਾਂਜੀ ਹਾਂ,
ਇਹ ਨਹੀਂ ਹੈਗਾ ਵੀ ਅਗਰ ਤੁਹਾਡੇ ਲਵੇ ਮਾਈਂਡ ਦੇ ਵਿੱਚ ਤੁਹਾਨੂੰ ਕੋਈ ਕਾਰ ਚੱਲ ਰਹੀ, ਅਗਰ ਸਕੋਰਪੀਓ ਲੈਣੀ ਤਾਂ ਵੀ ਬਾਈ ਹੋਰਾਂ ਲਵੇ ਹੈਗੀ ਆ, ਕੋਈ ਫੋਰਚੂਨਰ ਜਿੱਦਾਂ ਦੀ ਲੈਣੀ ਉਹ ਵੀ ਖੜੀ ਆ। ਤਾਂ ਇੱਕ ਵਾਰ ਗੇੜਾ ਮਾਰ ਲਿਓ, ਚੰਗੀਆਂ ਕਾਰਾਂ ਲੈਣ ਵਾਸਤੇ ਪੇਜ ਫੋਲੋ ਕਰ ਲਿਓ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ। ਰੀਲਸ ਵੀ ਦੇਖਿਆ ਕਰੋ ਜਾ ਕੇ ਇੰਸਟਾਗ੍ਰਾਮ ਦੇ ਉੱਤੇ, ਫੋਲੋ ਕਰ ਲਿਓ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।